ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਮਹੱਦੀਪੁਰਾ ਦੇ ਛੱਪੜ 'ਚੋਂ ਵਿਅਕਤੀ ਦੀ ਮਿਲੀ ਲਾਸ਼। ਪਿਛਲੇ ਸੋਲਾਂ ਦਿਨਾਂ ਤੋਂ ਘਰੋਂ ਲਾਪਤਾ ਸੀ ਮ੍ਰਿਤਕ ਵਿਅਕਤੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਹੀ ਵਿਅਕਤੀਆਂ ਉੱਪਰ ਕਤਲ ਕਰਨ ਦੇ ਲਗਾਏ ਦੋਸ਼। ਕਿਹਾ, ਜਾਗੋ ਵਾਲੇ ਦਿਨ ਗਿਆ ਸੀ ਵਿਆਹ ਵਾਲੇ ਘਰ, ਜੋ ਬਾਅਦ ਵਿੱਚ ਵਾਪਸ ਘਰ ਨਹੀਂ ਪਰਤਿਆ। ਇਸ ਸੰਬੰਧੀ ਮ੍ਰਿਤਕ ਬਿੱਟੂ ਦੇ ਭਰਾ ਮੁਖਤਾਰ ਮਸੀਹ ਦੇ ਲੜਕੇ ਸਾਜਨ ਮਸੀਹ ਅਤੇ ਭਾਬੀ ਦੋਸ਼ੀ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਿਛਲੀ ਗਿਆਰਾਂ ਦਸੰਬਰ ਨੂੰ ਮ੍ਰਿਤਕ ਜਗਤਾਰ ਮਸੀਹ ਉਰਫ ਬਿੱਟੂ ਆਪਣੇ ਘਰੋਂ ਗਿਆ ਸੀ, ਜਿਸ ਨੂੰ ਇੱਕ ਵੀਡੀਓ 'ਚ ਪਿੰਡ ਦੇ ਰੰਧਾਵਾ ਪਰਿਵਾਰ ਦੇ ਘਰ ਇੱਕ ਜਾਗੋ ਦੇ ਸਮਾਗਮ ਵਿੱਚ ਦੇਖਿਆ ਗਿਆ ਸੀ, ਪਰ ਉਹ ਉਸ ਤੋਂ ਬਾਅਦ ਘਰ ਨਹੀਂ ਪਰਤਿਆ ਅਤੇ ਅਸੀਂ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਸ ਦਾ ਕੁਝ ਪਤਾ ਨਹੀਂ ਲੱਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਅੱਗੇ ਦੱਸਿਆ ਕਿ ਬੀਤੀ ਸ਼ਾਮ ਕੁਝ ਵਿਅਕਤੀਆਂ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦਾ ਬਿੱਟੂ ਛੱਪੜ 'ਚ ਮ੍ਰਿਤਕ ਪਿਆ ਹੈ ਅਤੇ ਜਦ ਉਹਨਾਂ ਨੇ ਜਾ ਕੇ ਵੇਖਿਆ ਤਾਂ ਉਸ ਦੀ ਲਾਸ਼ ਪਿੰਡ ਦੇ ਛੱਪੜ 'ਚ ਤਰ ਰਹੀ ਸੀ। ਮ੍ਰਿਤਕ ਦੇ ਉਕਤ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਜਗਤਾਰ ਮਸੀਹ ਉਰਫ ਬਿੱਟੂ, ਜਿਸ ਨੂੰ ਪਿੰਡ ਦੇ ਹੀ ਰੰਧਾਵਾ ਪਰਿਵਾਰ ਦੇ ਵਿਅਕਤੀਆਂ ਨੇ ਕਤਲ ਕੀਤਾ ਹੈ ਅਤੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਮਜੀਠਾ ਕਵਲਪ੍ਰੀਤ ਸਿੰਘ ਕੇਪੀ ਅਤੇ ਐਸਐਚਓ ਅਮੋਲਕਦੀਪ ਸਿੰਘ ਮੌਕੇ ਤੇ ਪਹੁੰਚ ਗਏ ਤੇ ਸਾਰੀ ਘਟਨਾ ਦੀ ਜਾਣਕਾਰੀ ਹਾਸਲ ਕੀਤੀ ਅਤੇ ਅਤੇ ਇਸ ਸੰਬੰਧੀ ਐਸਐਚਓ ਅਮੋਲਕਦੀਪ ਸਿੰਘ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਪਿੰਡ ਮਹੱਦੀਪੁਰ ਦੇ ਛੱਪੜ 'ਚ ਲਾਸ਼ ਹੋਣ ਦੀ ਖਬਰ ਮਿਲੀ ਸੀ ਅਤੇ ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਜੋ ਵੀ ਮੁੱਢਲੀ ਤਫਤੀਸ਼ ਜਾਣਕਾਰੀ ਹਾਸਲ ਹੋਵੇਗੀ, ਉਸ ਅਨੁਸਾਰ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪੂਰੀ ਰਿਪੋਰਟ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਸਾਹਮਣੇ ਆਵੇਗੀ ਅਤੇ ਉਸ ਅਨੁਸਾਰ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ।
ਨਹੀਂ ਆਇਆ। ਫਿਰ ਸੁਣੋ ਸੁਣੋ ਬੇਨਤੀ ਸਰ, ਬਾਅਦ ਦੇ ਵਿੱਚ ਜਦੋਂ ਲਾਸ਼ ਲੱਭ ਗਈ ਆ ਤਾਂ ਫਿਰ ਆਏ ਆ ਤੇ ਉਸੇ ਵੇਲੇ ਆਂਦੇ ਆ ਵੀ ਲਾਸ਼ ਕੱਢ ਕੇ ਤੇ ਹੁਣੇ ਲੈ ਜਾਣੀ।
ਉਹ ਨਹੀਂ ਨਹੀਂ ਯਾਰ, ਮੈਂ
ਫਿਰ ਰਾਤ ਇਹਨਾਂ ਨੂੰ ਚੁਆਰਿਆਂ ਨੂੰ ਇੱਥੇ ਰਾਤ ਆ ਵੇਖੋ ਸਾਹਮਣੇ ਤੰਬੂ ਲੱਗਾ, ਇਹਦੇ ਵਿੱਚ ਸਾਰੀ ਰਾਤ ਉਹਨਾਂ ਨੂੰ ਚੁਆਰਿਆਂ ਨੂੰ ਤਸੀਹਾ ਮਿਲਿਆ। ਰਾਤ ਉਹਨਾਂ ਨੇ ਠੰਡ ਦੇ ਵਿੱਚ ਕੱਟੀ ਆ, ਰਾਖੀ ਰੱਖੀ ਆ।
ਨਹੀਂ ਨਹੀਂ, ਅਸੀਂ ਵੀ ਮੁਲਾਜ਼ਮ ਇੱਥੇ ਲਾਏ ਆ, ਅਸੀਂ ਵੀ ਰੱਖੀ।
ਤੇ ਤੁਹਾਡੇ ਸਾਰੇ ਮੁਲਾਜ਼ਮ ਤੇ ਟੈਂਟ ਲਾਉਣ ਦੀ ਲਾ- ਰਾਜੇ ਹੀ ਸਾਰੇ।
ਉਹ ਨਹੀਂ ਯਾਰ, ਇਦਾਂ ਨਹੀਂ ਕਹੀਦਾ। ਦੇਖੋ, ਮੈਂ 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 ਤੇ ਪੀਂਦਾ ਹੀ ਨਹੀਂ।
ਦੇਖੋ ਅਸੀਂ ਮੇਰੀ ਗੱਲ ਸੁਣੋ, ਪਰਸਨਲੀ ਕੋਈ ਦੁਸ਼ਮਣੀ ਥੋੜਾ, ਵੈਰ ਥੋੜਾ।
ਮੈਂ ਦਸ ਵਜੇ ਤੱਕ ਨਾਲ ਰਿਹਾ ਇਹਨਾਂ ਦੇ, ਦਸ ਵਜੇ ਤੱਕ।
ਇਹਨਾਂ ਬਾਅਦ ਚ ਨੇ ਕਿਹਾ ਵੀ ਕੋਈ ਨਹੀਂ, ਇਹਨਾਂ ਆ ਕੇ ਸਹੀ ਗੱਲ ਕੀਤੀ ਆ, ਇਹਨਾਂ ਆ ਕੇ ਸਹੀ ਗੱਲ ਕੀਤੀ ਆ, ਇਹਨਾਂ ਆ ਕੇ ਸਹੀ ਗੱਲ ਕੀਤੀ ਆ।
ਰਿਹਾ ਮੈਂ ਨਾਲ ਆ- ਆਪਾਂ ਮੈਂ ਤਾਂ ਪੀਂਦਾ ਹੀ ਨਹੀਂ।
ਹਾਂ,
ਬਾਕੀ ਜਿਹੜੇ ਮੁਲਾਜ਼ਮ ਉਹਨਾਂ ਤੇ ਲੱਗੇ ਆ ਨਾ।
ਨਹੀਂ ਨਹੀਂ ਵੀਰ, ਆ ਪੁੱਛੋ ਦੱਸੋ ਨਾ ਆਪਾਂ ਜਿੱਦਾਂ ਕਿਹਾ।
ਇਹਨਾਂ ਆ ਕੇ ਸਹੀ ਗੱਲ ਕੀਤੀ ਆ ਵੀ ਕੋਈ ਨਹੀਂ, ਆਪਾਂ ਤੁਸੀਂ ਜਿੱਦਾਂ ਕਹੋਗੇ ਸਹਿਮਤ ਆਪਾਂ। ਹਾਂਜੀ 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 ਹਾਂਜੀ, ਠੀਕ ਸਰ, ਠੀਕ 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 ਹੈ।
ਫਿਰ ਅਸੀਂ ਮੈਂ ਦਸ ਵਜੇ ਤੱਕ ਕਿੱਥੇ ਖਲੋਤਾ ਰਿਹਾ ਆ? ਜਦੋਂ ਸਾਰੀ ਸੰਗਤ ਗਈ ਆ, ਫਿਰ ਮੈਂ ਚਾਰ ਬੰਦੇ ਲਾ ਕੇ ਨਾਲ ਆਪਣੇ ਬੰਦੇ, ਮੈਂ ਕਿਹਾ ਸੀ ਵੀ ਆਪਣੇ ਪਰਿਵਾਰ ਦੇ ਜੀ ਵੀ ਚਾਰ ਇੱਥੇ ਲਾਓ,
ਹਾਂਜੀ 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 ਹਾਂਜੀ,
ਹਾਂ, ਨਹੀਂ ਇੱਦਾਂ ਗੱਲ ਹੋਈ।
ਹਾਂਜੀ ਸਰ ਜੀ, ਨਾਲ ਰਹੇ ਸਾਰੇ ਇੱਥੇ ਇੱਥੇ ਰਹੇ, ਠੰਡ ਦੇ ਵਿੱਚ ਇੱਥੇ ਬੈਠੇ ਰਹੇ ਅਸੀਂ।
ਕੱਲ ਨੂੰ ਕੋਈ ਗੱਲ ਨਾ ਕੋਈ ਕਵੇ। ਪੁੱਛ ਲਓ, ਮੈਂ ਆਪ ਕਹਿ ਕੇ ਮੰਗਵਾਇਆ ਇੱਥੇ ਟੈਂਟ ਲਵਾਇਆ। ਅਸੀਂ ਬਾਹਰ ਥੋੜ੍ਹੇ ਆ ਤੁਹਾਡੇ ਤੋਂ, ਅਸੀਂ ਤੇ ਤੁਹਾਡੇ ਨਾਲ ਆ, ਅਸੀਂ ਮਦਈ ਨਾਲ ਆ।
ਆਂਦੀ ਵੀ
ਤੈਨੂੰ ਮਿਲਿਆ ਇਹ ਲਾਸਟ? ਨਹੀਂ ਨਹੀਂ। ਹਾਂ।
ਸਰ ਜੀ, ਲਾਸ਼ ਮੈਨੂੰ ਮਿਲਿਆ, ਇਹ ਪੁੱਛਣ ਆਏ ਆ, ਮਾਂ ਪੁੱਤ ਪੁੱਛਣ ਆਏ ਆ।
ਹਾਂ।
ਉਹ ਜਦੋਂ ਪੁੱਛਿਆ ਵਾ ਤੇ ਉਹਨੇ ਆ ਕੇ ਪੁੱਛਿਆ ਵੀ ਸਾਡਾ ਬਿੱਟੂ ਤੁਹਾਡਾ, ਇਹਨੇ ਕਿਹਾ ਡੈਡੀ ਮੇਰਾ ਇੱਧਰ ਆਇਆ। ਉਹਨੇ ਕਿਹਾ ਵੀ ਗੋਰੇ ਨੂੰ ਪੁੱਛੋ ਬਿੱਟੂ ਕਿੱਥੇ ਆ। ਇਹਨਾਂ ਦੇ ਫੁੱਫੜ ਨੇ ਕਿਹਾ ਵੀ ਗੋਰੇ ਨੂੰ ਪੁੱਛੋ ਬਿੱਟੂ ਕਿੱਥੇ ਆ। ਉਹ ਮੁੜ ਕੇ ਘਰ ਜਾ ਕੇ ਉਹਨੇ ਪਿੰਡ ਜਾ ਕੇ ਰੌਲੀ ਪਾਈ, ਸਾਡੀ ਭਰਜਾਈ ਉਹਨੇ ਜਾ ਕੇ ਪਿੰਡ ਜਾ ਕੇ ਰੌਲੀ ਪਾਈ ਆ ਵੀ ਤੁਸੀਂ ਗੋਰੇ ਨੂੰ ਜਾ ਕੇ ਪੁੱਛੋ ਬਿੱਟੂ ਕਿੱਥੇ ਆ, ਤੁਸੀਂ ਹੋਰ ਕਿਤੇ ਲੱਭਦੇ ਫਿਰਦੇ, ਗੋਰੇ ਨੂੰ ਪੁੱਛੋ ਬਿੱਟੂ ਕਿੱਥੇ ਆ।
ਹਾਂਜੀ ਸਰ।
ਕੀ ਨਾਂ ਜੀ ਤੁਹਾਡਾ?
ਮੁਖਤਾਰ ਮਸੀਹ ਨਾਂ ਜੀ ਮੇਰਾ।
ਤੇ ਜਿਨ੍ਹਾਂ ਦੀ ਮੌਤ ਹੋਈ ਛੱਪੜ 'ਚ ਡੁੱਬ ਡੁੱਬ ਕੇ ਜਾਂ ਜੋ ਵੀ ਤੁਹਾਨੂੰ ਸ਼ੱਕ ਆ, ਕੀ ਨਾਂ ਉਹਨਾਂ ਦਾ?
ਮੇਰਾ ਵੱਡਾ ਭਰਾ ਜੇ ਜਗਤਾਰ ਮਸੀਹ ਨਾਂ ਜੀ ਉਹਦਾ।
ਤੇ ਕਿਸ ਤਰ੍ਹਾਂ ਹੋਇਆ ਇਹ ਸਾਰਾ ਕੁਝ?
ਇਹ ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ ਗਿਆਰਾਂ ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ ਦਸ ਕੁ ਵਜੇ ਤੱਕ ਭੰਗੜਾ ਭੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿਸੇ ਦੀਆਂ ਰ- ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਇਹ ਕਾਫੀ ਹੁੱਲੜਬਾਜ਼ੀ ਕੀਤੀ, ਜਿਸ ਤਰ੍ਹਾਂ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸੇ ਦੇ।
ਕੌਣ ਸਨ ਇਹ- ਕੌਣ ਸਨ ਪਿੰਡ ਦੇ?
ਪਿੰਡ ਦੇ ਆਪਣੇ ਜ਼ਿਮੀਂਦਾਰ ਹੰਦਰਾਵੇ ਨੇ ਜਿਨ- ਜਿਨ੍ਹਾਂ ਨੇ ਕੀਤਾ ਇਹ ਕੰਮ।
ਅੱਛਾ, ਤੁਹਾਨੂੰ ਉਹਨਾਂ ਤੇ ਸ਼ੱਕ ਆ?
ਸਾਨੂੰ ਉਹਨਾਂ ਦੇ ਸ਼ੱਕ, ਉਹਨਾਂ ਕੀਤਾ ਹੀ ਉਹਨਾਂ ਨੇ।
ਤੁਹਾਡਾ ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ, ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿਸ ਤਰ੍ਹਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਹੀ ਚੱਲ ਜਾਂਦਾ ਸੀ।
ਤੇ ਹੁਣ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲਾਸ਼ ਅਹ, ਆਪਣਾ ਉਹਦਾ ਜਿਹੜਾ ਛੱਪੜ 'ਚੋਂ?
ਅਸੀਂ ਸਰ ਇਹਨਾਂ ਨੂੰ ਉਦਣ ਦੇ ਹੀ ਪੰਚਾਇਤ ਵੀ ਇਕੱਠੀ ਹੋਈ, ਇਹਨਾਂ ਨੂੰ ਕਹਿੰਦੇ ਰਹੇ ਆ ਵੀ ਜੇ ਕੋਈ ਬੰਦਾ ਬੰਦਾ ਤੁਹਾਡੇ ਕੋਲ ਹੀ ਹੈ, ਬੰਦਾ ਜੇ ਕੋਈ ਅੱਗੇ ਪਿੱਛੇ ਹੋ ਗਿਆ ਆ ਤੇ ਤਦ ਵੀ ਸਾਨੂੰ ਦੱਸ ਦਿਓ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦੇ ਪੱਠੇ ਪੁੱਠੇ ਪਾਉਣ ਨੂੰ ਘੱਲ ਦਿੱਤਾ ਆ ਤਦ ਵੀ ਸਾਨੂੰ ਦੱਸ ਦਿਓ, ਅਸੀਂ ਜਾ ਕੇ ਲੈ ਆਉਂਦੇ ਆ। ਤੇ ਜੇ ਤੁਹਾਡੇ ਕੋਲ ਕੋਈ ਉਹਨਾਂ ਦਾ ਨੁਕਸਾਨ ਹੋ ਗਿਆ, ਪੂਰਾ ਵੀ ਹੋ ਗਿਆ, ਤਦ ਵੀ ਉਹਦਾ ਸਾਨੂੰ ਡੈੱਡ ਬਾਡੀ ਦੇ ਦਿਓ, ਅਸੀਂ ਉਹਨੂੰ ਦਫਨਾ ਸਕੀਏ। ਪਰ ਇਹਨਾਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਕਹਿੰਦੇ ਜੇ ਤੁਸੀਂ ਇਹ ਕਿੰਨੇ ਦਾ ਹੀ ਸਾਡੇ ਤੇ ਦਰਖਾਸਤ ਦਓਗੇ, ਮੰਨਿਆ ਕਿਤੇ ਹੋਰ ਆਜੂ ਤੇ ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ, ਸਾਨੂੰ ਧਮਕੀ ਆ ਦਿੱਤੀ ਇਹਨਾਂ ਨੇ, ਉਲਟ ਪਰਚੇ ਦੀ ਧਮਕੀ ਦਿੱਤੀ ਸਾਨੂੰ।
ਉਲਟ ਪਰਚੇ ਦੀ? ਤੇ ਫਿਰ ਲਾਸ਼ ਦਾ ਕਿਸ ਤਰ੍ਹਾਂ ਪਤਾ ਲੱਗਾ?
ਇਹ ਲਾਸ਼ ਦਾ ਕੱਲ ਇੱਥੋਂ ਚਾਰ ਪੰਜ ਵਜੇ ਨਾਲ ਵੇਖੀ ਆ ਇੱਥੇ ਪਿੰਡ ਦੇ ਬੰਦਿਆਂ ਨੇ। ਉਥੋਂ ਸਾਡੀ ਛੋਟੀ ਭਰਜਾਈ ਆ, ਉਹ ਆਈ ਇੱਥੇ ਕਿਸੇ ਦੇ ਘਰ, ਉਹਨੇ ਵੀ ਇੱਥੇ ਗੱਲ ਸੁਣ ਕੇ ਜਾ ਕੇ ਸਾਡੇ ਘਰ ਰੌਲਾ ਪਾਇਆ। ਫਿਰ ਸਾਡੇ ਉੱਥੋਂ ਸਾਰੇ ਪਿੰਡ ਦੇ ਲੋਕ ਆਏ ਤੇ ਫਿਰ ਸਾਨੂੰ ਪਤਾ ਲੱਗਾ ਸਰ।
ਪੁਲਿਸ ਨੂੰ ਫੋਨ ਕੀਤਾ?
ਹਾਂਜੀ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ। ਪੁਲਿਸ ਕਹਿੰਦੀ ਸੀ ਤੇ ਅਸੀਂ ਹੁਣੇ ਇਹਨੂੰ ਲਾਸ਼ ਨੂੰ ਕੱਢੀਏ ਤੇ ਖੜੀਏ ਜਾ ਕੇ ਜਮ੍ਹਾਂ ਕਰਾਉਣੀ ਹੈ। ਮੈਂ ਕਿਹਾ ਜਮ੍ਹਾਂ ਤੇ ਉਦੋਂ ਦੀ ਹੋਈ ਕੈਂਡੀ ਦੇ ਵਿੱਚ, ਜਦੋਂ ਦਾ ਸੋਲਾਂ ਸਤਾਰਾਂ ਦਿਨ ਹੋ ਗਏ ਨੇ, ਉਦੋਂ ਦੀ ਜਮ੍ਹਾਂ ਹੋਈ ਆ ਤੇ ਉਦੋਂ ਦਾ ਨਹੀਂ ਇਹਨੂੰ ਕੁਝ ਹੋ ਗਿਆ, ਤਾਂ ਹੁਣ ਕਿ ਰਾਤ ਚੋਂ ਦੀ ਹੋ ਚੱਲਿਆ। ਇਸ ਟਾਈਮ ਨਹੀਂ ਅਸੀਂ ਜਾਣ ਦੇਣਾ। ਅਸੀਂ ਮੀਡੀਆ ਵਾਲਿਆਂ ਨੂੰ ਸੱਦਾਂਗੇ, ਮੀਡੀਆ ਨੂੰ ਦੱਸਾਂਗੇ, ਫੇਰ ਘਲਾਵਾਂਗੇ।
ਹੁਣ ਕੀ ਚਾਹੁੰਦੇ?
ਤੇ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਕਿੰਨ- ਕਿਹਨਾਂ ਦੇ ਚਾਹੁੰਦੇ, ਕਿੰਨਾਂ ਦੇ ਪਰਚਾ ਹੋਏ ਜਾਂ ਕਿੰਨਾਂ ਤੇ ਕਾ- ਕਾਰਵਾਈ ਚਾਹੁੰਦੇ?
ਹਾਂਜੀ, ਕਾਰਵਾਈ ਫਿਲਹਾਲ ਅਸੀਂ ਨਾ ਨਹੀਂ ਦੱਸਦੇ, ਨਾ ਦੱਸ ਦਿੰਦੇ ਸਰ।
ਦੱਸੋ।
ਨਾ ਇੱਕ ਤਾਂ ਲ- ਲੱਖਾ ਸਿੰਘ ਤੇ ਉਹਦਾ ਬੇਟਾ ਹੈਗਾ ਜੇ ਗੋਰਾ, ਦੂਜੇ ਦੇ ਨਾਂ ਦਾ ਮੈਨੂੰ ਪਤਾ ਨਹੀਂ ਜੇ, ਉਹ ਫਿਲਹਾਲ ਆਪੇ ਦੱਸਣਗੇ ਜੀ।
ਅੱਛਾ, ਤੇ ਉਹ- ਉਨ- ਉਹਨਾਂ ਤੇ ਕਾਰਵਾਈ ਚਾਹੁੰਦੇ?
ਹਾਂਜੀ, ਉਹਨਾਂ ਤੇ ਕਾਰਵਾਈ ਚਾਹੀਦੀ ਸਰ।
ਪ੍ਰਿਤਪਾਲ ਸਿੰਘ ਗੋਰਾ, ਲੱਖਾ ਸਿੰਘ ਤੇ ਆਕਾਸ਼ਦੀਪ ਸਿੰਘ।
ਪ੍ਰਿਤਪਾਲ, ਆਕਾਸ਼ਦੀਪ ਸਿੰਘ।
ਕਿਸ ਤਰ੍ਹਾਂ ਹੋਇਆ ਇਹ ਤੁਹਾਡੇ ਜਿਹੜੇ ਅਹ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ?
ਮੇਰੇ ਫਾਦਰ ਸਾਹਿਬ ਹਨ ਤੇ ਇਹਨਾਂ ਦੇ ਘਰੇ ਵਿਆਹ ਆਏ ਸੀ ਤੇ ਇਹ ਇਹ ਗਿਆਰਾਂ ਤਰੀਕ ਤੇ ਆਏ ਸੀ।
ਕਿੰਨਾਂ ਦੇ ਘਰੇ ਵਿਆਹ ਹੈ?
ਇਹਨਾਂ ਦੇ ਕਾਸ਼ ਕਾਸ਼ਦੀਪ ਦੇ ਘਰ ਵਿਆਹ ਆਏ ਸੀ।
ਪਿੰਡ 'ਚ ਹੀ?
ਪਿੰਡ 'ਚ ਹੀ ਆਏ ਸੀ ਤੇ ਅਸੀਂ ਹੋਰ ਰਿਸ਼ਤੇਦਾਰਾਂ ਦੇ ਲੱਭਦੇ ਸੀ ਤੇ ਸਾਨੂੰ ਤੇ ਮਿਲਦਾ ਨਹੀਂ। ਅਸੀਂ ਇਹਨਾਂ ਕੋਲ ਆਏ ਤੇ ਇਹਨਾਂ ਵੀ ਸਾਨੂੰ ਕੋਈ ਗੱਲ ਨਹੀਂ ਦਿੱਤੀ, ਕੋਈ ਨਿਆਂ ਦੀ ਗੱਲ ਨਹੀਂ ਦੱਸੀ ਤੇ ਉਲਟਾ ਸਾਨੂੰ ਤਾਂ ਕਿਹਾ ਵੀ ਜੇ ਸਾਡੇ ਤੋਂ ਹੋਰ ਕਿਤੇ ਤੋਂ ਨਿਕਲ ਆਵੇ ਜਾਂ ਕਿੱਦਾਂ ਵੀ, ਤੇ ਉਲਟਾ ਤੁਹਾਡੇ ਤੇ ਹੀ ਚਾਰ ਸੌ ਵੀਹ ਦਾ ਪਰਚਾ ਕੱਟਾਂਗੇ।
ਤੇ ਹੁਣ ਕਿਸ ਤਰ੍ਹਾਂ ਪਤਾ ਲੱਗਾ?
ਹੁਣ ਇਹ ਮਤਲਬ ਲਾਸ਼ ਥੱਲੇ ਤੇ ਇਹਨਾਂ ਮਾਰ ਕੇ ਥੱਲੇ ਸੁੱਟ ਦਿੱਤਾ, ਉਹ ਫੁੱਲ ਕੇ ਤਾਂ ਆਈ ਆ ਤੇ ਉਹ ਵੀ ਸਾਡੇ ਇੱਥੋਂ ਮਤਲਬ ਚਾਚੀ ਮੇਰੀ ਲੱਗਦੀ ਆ, ਉਹਨੇ ਸ਼ਾਮੀ ਆਣ ਕੇ ਵੇਖਿਆ, ਉਹ ਵੀ ਫਿਰ ਆਣ ਕੇ ਸ਼ਾਮ ਨੂੰ ਦੱਸਿਆ ਜਾ ਕੇ ਤੇ ਫਿਰ ਅਸੀਂ ਸਾਨੂੰ ਸਾਨੂੰ ਪਤਾ ਲੱਗਾ ਛੱਪੜ ਚੋਂ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਪੂਰਾ ਪੂਰਾ ਇਨਸਾਫ ਚਾਹੀਦਾ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਕਹਿੰਦੇ ਦੋਸ਼ੀਆਂ ਤੇ ਕਾਰਵਾਈ ਕੀਤੀ।
ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਨੂੰ ਅਹ, ਲਿਖਾਇਆ ਤੁਸੀਂ ਬਿਆਨ, ਦੱਸਿਆ ਵਾ ਵੀ ਅਹ, ਅਹ, ਕਿਸ ਕਿਸ ਤਰ੍ਹਾਂ ਕਸੂਰ ਹੈ?
ਇਹ ਤੇ ਰੰਧਾਵਿਆਂ ਦਾ ਸਾਰਾ ਕੁਛ ਇਨ- ਇਹਨਾਂ ਹੀ ਮਾਰਿਆ ਜੀ।
ਦੱਸਤਾ ਤੁਸੀਂ ਸਾਰਾ?
ਨਹੀਂ ਸਰ, ਇਹ ਉਹਨਾਂ ਨੂੰ ਲਿਖਾਉਣਾ ਵਾ, ਆਪਣੇ ਬਿਆਨ ਲਿਖਾਉਣੇ ਆ।
ਤੁਹਾਡਾ ਕੀ ਨਾਂ ਹੈ?
ਤੋਚੀ।
ਤੇ ਜਿਹੜਾ ਇਹ ਜਿਹਦੀ ਮੌਤ ਹੋਈ, ਤੁਹਾਡਾ ਕੀ ਲੱਗਦਾ ਹੈ?
ਮੇਰਾ ਜੇਠ ਹੈ ਵੱਡਾ।
ਕੀ ਗੱਲ ਹੋਈ ਸਾਰੀ?
ਗੱਲ ਕੋਈ ਵੀ ਨਹੀਂ ਹੋਈ, ਇਹ ਘਰ ਹੀ ਉਹਨੂੰ ਆਂਦੇ ਗਾਲਾਂ ਕੱਢਦਾ ਤੇ ਮੈਂ ਵੀ ਗਾਲਾਂ ਕੱਢਦਾ ਤੇ ਉਹਦਾ ਵੱਡਾ ਭਰਾ ਆ ਜਾਏਗਾ ਤੇ ਤੁਹਾਨੂੰ ਸਮਝ।
ਇਹ ਕਦੋਂ ਦੀ ਗੱਲ ਹੈ? ਇਹ ਕਦੋਂ ਦੀ ਗੱਲ ਹੈ?
ਇਹ ਥੋੜੇ ਕੁ ਦਿਨ ਪਹਿਲੋਂ ਦੀ ਗੱਲ ਆ ਇਹ।
ਇਹ ਲਾਪਤਾ ਹੋਣ ਤੋਂ ਥੋੜੇ ਦਿਨ ਪਹਿਲਾਂ?
ਹਾਂਜੀ।
ਕਿਹੜੀ ਗੱਲੋਂ ਕੱਢਦੇ?
ਬੰਦਗੀ ਸਾਡੀ ਇਹਨਾਂ ਨੀ ਮੈਨੂੰ ਪਤਾ ਤੇ ਆਂਦਾ ਸੀ ਵੀ ਇਹ ਸਾਡਾ ਸਾਗ ਤੋੜ ਕੇ ਲਿਆਇਆ ਤੇ ਵੇਚਿਆ ਵਾ ਇਹਨੇ। ਤੇ ਮੈਂ ਵੀ ਭਾਜੀ ਇਹੋ ਜਿਹਾ ਕੰਮ ਨੀ ਉਹ ਕਰਦਾ, ਤੇ ਮੈਂ ਉਹ ਤੇ ਰਹਿੰਦਾ ਘਰ ਹੀ ਆ, ਉਹ ਨਹਾਉਣ ਡਿਆ ਵਾ ਤੇ ਨਹਾਉਂਦੇ ਨਹਾਉਂਦੇ ਨੂੰ ਇਹਨਾਂ ਨੇ ਬੂਹਾ ਤੋੜਿਆ, ਬੂਹਾ ਖੋਲਣ ਨੀ ਡੇ ਤੇ ਉਹਨਾਂ ਬੂਹਾ ਤੋੜੀ ਜਾਂਦੇ, ਮੈਂ ਹੱਥ ਜੋੜੀ ਜਾਂਦੀ ਆ ਵੀ ਭਾਜੀ ਬੂਹਾ ਨਾ ਤੋੜੋ।
ਕੌਣ?
ਇਹ ਲੱਖਾ ਭਾਜੀ ਦੇ ਨਾਲ ਇਹਦੇ ਤਿੰਨੇ ਮੁੰਡੇ ਸੀ ਤੇ ਇਹਨਾਂ ਕਿੱਡੀ ਆੜੀ ਡਾਂਗ ਆ ਚ ਫੜੀ ਜਾਂਦੇ, ਇਹਨੂੰ ਅੱਜ ਮਾਰ ਕੇ ਜਾਣਾ ਪਾ, ਇਹਦਾ ਕੱਖ ਰਹਿਣ ਨੀ ਦੇਣਾ, ਇਹਨੂੰ ਅੱਜ ਹੱਥਾਂ ਨੂੰ ਮੁਕਾ ਕੇ ਜਾਣਾ। ਮੈਂ ਹੱਥ ਜੋੜਦੀ ਰਹੀ ਵੀ ਭਾਜੀ ਕੋਈ ਮੁੰਡਾ ਨੀ, ਕੋਈ ਮੇਰਾ ਘਰ ਵਾਲਾ ਨੀ ਘਰ, ਤੇ ਜਨਾਨੀਆਂ ਆਪਾਂ ਤੇ ਜਨਾਨੀਆਂ ਹੱਥ ਜੋੜਨੇ ਆ, ਇਹਨਾਂ ਨਹੀਂ ਸਾਡੀ ਮੰਨੀ ਸੁਣੀ।
ਨਹੀਂ, ਉਹ ਤਾਂ ਹੋ ਗਿਆ ਨਾ ਮਾਮਲਾ ਪਹਿਲਾਂ ਦਾ, ਹੁਣ ਦਾ ਜਿਹੜਾ ਆ ਜਿਹੜੀ ਹੁਣ ਲਾਸ਼ ਮਿਲੀ, ਇਹਦੇ ਬਾਰੇ ਕੀ ਕੀਤੇ?
ਇਹ ਸਾਡੀ ਜਠਾਣੀ ਲੱਗਦੀ, ਉਹਨੇ ਸਾਨੂੰ ਜਾ ਕੇ ਦੱਸਿਆ। ਉਹ ਰੋਟੀ ਪਕਾਉਂਦੀ ਆ ਨਾਲ ਹੀ, ਇਹ ਕੱਢਣ ਡੇ ਕਿਤੇ ਵੇਖਣ ਡੇ, ਆਂਦੇ ਕੁੱਤਾ ਮਰਿਆ ਵਾ, ਤੂੰ ਨਾ ਕੀ ਵੇਖਣਾ ਵਾ। ਉਹ ਆਂਦੀ ਮੈਨੂੰ ਵੀ ਵੇਖ ਲੈਣ ਦਿਓ ਭਲਾ ਕੀ ਆ।
ਜਿਨ੍ਹਾਂ ਦਾ ਸਾਨੂੰ ਤੁਹਾਨੂੰ ਸ਼ੱਕ ਹੈ, ਉਹਨਾਂ ਨੇ ਹੀ ਪਹਿਲਾਂ ਧਮਕੀਆਂ
ਤੇ ਇਹਨਾਂ ਹੀ ਧਮਕੀਆਂ ਦਿੱਤੀਆਂ ਨੇ ਲੱਖੇ ਨੇ ਤੇ ਲੱਖੇ ਦੇ ਮੁੰਡੇ ਆ। ਇਹ ਆਂਦੇ ਵੀ ਤੈਨੂੰ ਘਰ ਧਮਕੀ ਇਹ ਦੇ ਕੇ ਆਏ ਵੀ ਉਹਨੂੰ ਆਪਾਂ ਪਿੰਡ 'ਚ ਵੜਨ ਨਹੀਂ ਦੇਣਾ, ਜੇ ਵੜ ਗਿਆ ਤੇ ਆਪਾਂ ਇਹਨੂੰ ਥਾਨੋਂ ਮੁਕਾ ਦੇਣਾ। ਇਹਨਾਂ ਇਹੋ ਕੁਛ ਕੀਤਾ, ਇਹੋ ਚਾਹੁਣੇ ਨਾ ਮਾਰਿਆ ਆਪਾਂ ਨੂੰ, ਹੋਰ ਤੇ ਨੀ ਕਿਸੇ ਤੇ ਸ਼ੱਕ ਹੈਗਾ, ਇਹਨਾਂ ਚੌਂ ਤੇ ਸ਼ੱਕ ਆ, ਲੱਖੇ ਤੇ ਲੱਖੇ ਦੇ ਮੁੰਡਿਆਂ ਦੇ।
ਸਰ, ਪਿੰਡ ਮਹੱਦੀਪੁਰ ਜਿਹੜੀ ਕਾਫੀ ਦਿਨਾਂ ਤੋਂ ਲਾਪਤਾ ਸੀ ਮੁਖਤਾਰ ਬਿੱਟੂ, ਉਹਦੀ ਲਾਸ਼ ਮਿਲੀ ਆ ਛੱਪੜ ਚੋਂ, ਕੀ ਆ ਮਾਮਲਾ ਜੀ ਸਰ?
ਇਹ ਗਿਆਰਾਂ ਤਰੀਕ ਅ, ਦਾ ਜਗਤਾਰ ਮੀ- ਅ, ਜਗਤਾਰ ਮਸੀਹ ਮਸੀਹ ਏਲੀਅਸ ਬਿੱਟੂ ਸਨ of Kurjeet ਮਸੀਹ, ਪੰਜਾਹ ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮਹੱਦੀਪੁਰ ਦੇ। ਉਹ ਗਿਆਰਾਂ ਤਰੀਕ ਤੋਂ ਗਿਆਰਾਂ ਬਾਰਾਂ ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਅ, ਆਕਾਸ਼ਦੀਪ ਸਿੰਘ ਸਨ of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬੋਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਆ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ ਹੈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਹੈ ਕਾਫੀ ਖਰਾਬ ਹਾਲਤ ਦੇ ਵਿੱਚ ਹੈ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਹੈ।
ਹਾਂ, ਇਹਦਾ ਇਹ ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਆ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਅ, ਇਹ ਸਾਹਮਣੇ ਆਊਗੀ ਗੱਲ ਵੀ ਕਿਸ ਤਰੀਕੇ ਨਾਲ ਉਹਦਾ ਜਿਹੜੀ ਆ ਮੌਤ ਹੋਈ ਹੈ।
ਸਰ, ਗਿਆਰਾਂ ਤਰੀਕ ਦੇ ਲਾਪਤਾ ਨੇ, ਪਹਿਲਾਂ ਕੋਈ ਇਤਲਾਹ ਦਿੱਤੀ ਗਈ ਤੁਹਾਨੂੰ?
ਨਹੀਂ, ਇਹਨਾਂ ਨੇ ਪਰਸੋਂ ਸ਼ਾਮ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਇਹ ਨਹੀਂ ਮਿਲਦੇ ਪਰਸੋਂ ਸ਼ਾਮ ਨੂੰ, ਤੇ ਕੱਲ੍ਹ ਇਹਦੀ ਬੋਡੀ ਮਿਲ ਗਈ। ਗਿਆਰਾਂ ਤੋਂ ਲੈ ਕੇ ਆਪੇ ਰਿਸ਼ਤੇਦਾਰਾਂ ਦੇ ਵਿੱਚ ਇਹਦੀ ਭਾਲ ਕਰਦੇ ਰਹੇ।
Thank you.